ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਆਪਾਂ ਤੁਹਾਡੇ ਨਾਲ ਇੱਕ ਸੱਚੀ ਘਟਨਾ ਸਾਂਝੀ ਕਰਾਂਗੇ। ਵਾਹਿਗੁਰੂ ਜੀ, ਇਹ ਬਿਲਕੁਲ ਸੱਚੀ ਆ ਤੇ ਸਾਡੇ ਅੱਖੀਂ ਦੇਖੀ ਹੋਈ ਆ। ਵਾਹਿਗੁਰੂ ਜੀ, ਇੱਕ ਪਿੰਡ ਦੇ ਵਿੱਚ ਨਾ ਗੁਰਦੁਆਰਾ ਸਾਹਿਬ ਗ੍ਰੰਥੀ ਸਾਹਿਬ ਤੇ ਉਹਦੀ ਘਰਵਾਲੀ ਤੇ ਉਸਦੇ ਦੋ ਬੱਚੇ ਰਹਿੰਦੇ ਸੀਗੇ। ਉਹ ਪਾਠੀ ਸਿੰਘ ਜਿਹੜਾ ਸੀਗਾ, ਇੰਨਾ ਕੁ ਜ਼ਿਆਦਾ ਸ਼ਰੀਫ ਸੀਗਾ ਕਿ ਕੋਈ ਕਹਿ ਨਹੀਂ ਸਕਦਾ ਸੀ ਕਿ ਇੱਦਾਂ ਦਾ ਕੋਈ ਮਾੜਾ ਕੰਮ ਕਰ ਸਕਦਾ ਆ। ਵਾਹਿਗੁਰੂ ਜੀ, ਅੱਗੇ ਤੁਹਾਨੂੰ ਪਤਾ ਆ, ਪਿਛਲੇ ਸਮਿਆਂ ਦੇ ਵਿੱਚ ਗ੍ਰੰਥੀ ਸਿੰਘ ਹਰ ਘਰ ਦੇ ਵਿੱਚੋਂ ਦੁੱਧ ਜਾਂ ਆਟਾ ਲੈ ਕੇ ਜਾਂਦੇ ਹੁੰਦੇ ਸੀ ਘਰ ਘਰ ਦੇ ਵਿੱਚੋਂ, ਤੇ ਜਿਹਨੂੰ ਕਹਿੰਦੇ ਹੁੰਦੇ ਸੀ ਆਪਾਂ ਕਿ ਗਜਾ ਕਰਨ ਆਉਂਦੇ ਆ। ਤੇ ਉੱਦਾਂ ਹੀ ਸਾਧ ਸੰਗਤ ਜੀ, ਉਹਨੇ ਹਰ ਘਰ ਦੇ ਵਿੱਚੋਂ ਰੋਜ਼ ਸਵੇਰ ਨੂੰ ਆਟਾ ਤੇ ਦੁੱਧ ਲੈ ਕੇ ਜਾਣਾ। ਤੇ ਜਦੋਂ ਵੀ ਉਹਨੇ ਕਿਸੇ ਦੇ ਘਰੇ ਆਉਣਾ, ਸਾਧ ਸੰਗਤ ਜੀ, ਉਹ ਇੰਨਾ ਕੁ ਸ਼ਰੀਫ ਲੱਗਦਾ ਸੀ ਦੇਖਣੇ ਨੂੰ ਕਿ ਉਹਨੇ ਨਾ ਆਪਣਾ ਮੂੰਹ ਉੱਪਰ ਚੱਕਣਾ ਨਹੀਂ, ਉਹਨੇ ਬਸ ਨੀਵੀਂ ਪਾ ਕੇ ਖੜ੍ਹੇ ਰਹਿਣਾ ਤੇ ਆਟਾ ਤੇ ਦੁੱਧ ਲੈ ਕੇ ਚਲੇ ਜਾਣਾ। ਬੜਾ ਵਧੀਆ ਸਾਧ ਸੰਗਤ ਜੀ ਚੱਲਦਾ ਪਿਆ ਸੀਗਾ। ਇੱਕ ਦਿਨ ਇੱਦਾਂ ਦਾ ਆਇਆ ਕਿ ਜਦੋਂ ਸਵੇਰ ਹੋਈ ਤੇ ਜਦੋਂ ਦੇਖਿਆ ਸਵੇਰ ਉੱਠੇ, ਜਦੋਂ ਸਾਰੇ ਲੋਕ ਉੱਠੇ, ਉਦੋਂ ਦੇਖਿਆ ਕਿ ਗੁਰਦੁਆਰਾ ਸਾਹਿਬ ਦੇ ਵਿੱਚੋਂ ਬੜੀ ਤੇਜ਼ ਅੱਗ ਬਲ ਰਹੀ ਆ ਤੇ ਧੂੰਆਂ ਨਿਕਲ ਰਿਹਾ ਆ। ਇਹ ਦੇਖ ਕੇ ਸਾਰੇ ਸਾਧ ਸੰਗਤ ਜੀ ਬੜੇ ਹੈਰਾਨ ਹੋਏ ਤੇ ਸਾਰੇ ਹੀ ਗੁਰਦੁਆਰੇ ਵੱਲ ਭੱਜੇ। ਜਦੋਂ ਸਾਧ ਸੰਗਤ ਜੀ ਗੁਰਦੁਆਰੇ ਜਾ ਕੇ ਦੇਖਿਆ ਤੇ ਉਸ ਪਾਠੀ ਸਿੰਘ ਨੇ ਤੇ ਉਸ ਦੀ ਜਿਹੜੀ ਮਾਤਾ ਸੀਗੀ ਪਾਠੀ ਦੀ ਤਾਂ ਉਹਦੇ ਪਿਤਾ, ਉਹਨਾਂ ਤਿੰਨਾਂ ਨੇ ਰਲ ਕੇ ਆਪਣੀ ਘਰਵਾਲੀ ਨੂੰ, ਪਾਠੀ ਸਿੰਘ ਨੇ ਪਹਿਲਾਂ ਤਾਂ ਸ਼ਰਾਬ ਪੀਤੀ, ਉਹਨੇ ਆਪ ਪੀਤੀ ਗੁਰਦੁਆਰਾ ਦੇ ਸਾਹਿਬ ਦੇ ਵਿੱਚ ਬੈਠ ਕੇ, ਤੇ ਉਹਦੇ ਪਿਓ ਨੇ, ਦੋਨਾਂ ਨੇ ਸ਼ਰਾਬ ਪੀਤੀ। ਫਿਰ ਉਹਨਾਂ ਨੇ ਸਾਧ ਸੰਗਤ ਜੀ, ਉਹਨੇ ਆਪਣੀ ਘਰਵਾਲੀ ਨੂੰ ਕੁਰਸੀ ਨਾਲ ਬੰਨ੍ਹ ਕੇ ਤੇ ਪਹਿਲਾਂ ਉਹਨੂੰ ਕਰੰਟ ਲਗਾਇਆ। ਸਾਧ ਸੰਗਤ ਜੀ, ਕਰੰਟ ਲਗਾਉਣ ਤੋਂ ਬਾਅਦ ਫਿਰ ਉਸ ਦੇ ਉੱਪਰ ਮਿੱਟੀ ਦਾ ਤੇਲ ਪਾ ਕੇ ਉਸ ਨੂੰ ਅੱਗ ਲਗਾ ਦਿੱਤੀ। ਤੇ ਜਦੋਂ ਸਾਧ ਸੰਗਤ ਜੀ ਸਾਰਾ ਪਿੰਡ ਗੁਰਦੁਆਰਾ ਸਾਹਿਬ ਜਦੋਂ ਤੱਕਰ ਪਹੁੰਚਿਆ, ਉਦੋਂ ਤੱਕ ਦੇਖਿਆ ਕਿ ਉਹ ਉਸ ਦੀ ਘਰਵਾਲੀ ਸਾਰੀ ਹੀ ਸੜ ਚੁੱਕੀ ਸੀ ਤੇ ਹੱਡੀਆਂ ਦਾ ਕੰਕਾਲ ਕੁਰਸੀ ਦੇ ਉੱਪਰ ਪਿਆ ਸੀ ਤੇ ਬੱਚੇ ਉਸਦੇ ਰੋ ਰਹੇ ਸੀ, ਛੋਟੇ ਛੋਟੇ ਉਸਦੇ ਦੋ ਬੱਚੇ ਸੀ। ਤੇ ਫਿਰ ਆਪ ਪਿੰਡ ਵਾਲਿਆਂ ਦੇ ਸਾਹਮਣੇ ਡਰਾਮਾ ਕਰਨ ਲੱਗ ਪਿਆ, ਉਸ ਦੀ ਮਾਂ ਵੀ ਤੇ ਉਸ ਦਾ ਜਿਹੜਾ ਪਿਓ ਸੀ ਉਹ ਵੀ। ਫਿਰ ਆਪ ਜਾਣ ਬੁੱਝ ਕੇ ਫਟਾਫਟ ਅੱਗ ਬੁਝਾਉਣ ਲੱਗ ਪਏ ਕਿ ਪਿੰਡ ਵਾਲੇ ਸਾਨੂੰ ਕੁਛ ਕਹਿਣ ਨਾ। ਅੱਗ ਬੁਝਾਉਂਦਿਆਂ ਬੁਝਾਉਂਦਿਆਂ ਕੁਛ ਹੱਥ ਉਹਦੇ ਵੀ ਸੜ ਗਏ, ਆਪ ਦੇ ਵੀ ਸੜ ਗਏ ਤੇ ਉਹਦੀ ਮਾਂ ਦੇ ਵੀ ਸੜ ਗਏ ਤੇ ਉਹਦੇ ਪਿਓ ਦੇ ਵੀ ਸੜ ਗਏ। ਸਾਧ ਸੰਗਤ ਜੀ, ਇੰਨਾ ਉਹਨਾਂ ਨੇ ਉਸ ਆਪਣੀ ਪਤਨੀ ਦੇ ਨਾਲ ਇੰਨਾ ਬੇਰਹਿਮੀ ਦਾ ਕੰਮ ਕੀਤਾ ਕਿ ਕੋਈ ਸੋਚ ਵੀ ਨਹੀਂ ਸਕਦਾ ਸੀ ਕਿ ਉਹ ਪਾਠੀ ਸਿੰਘ ਇੱਦਾਂ ਕਰ ਸਕਦਾ ਹੈਗਾ। ਫਿਰ ਸਾਧ ਸੰਗਤ ਜੀ, ਉਹ ਤੋਂ ਬਾਅਦ ਆਪ ਉਹ ਪਾਣੀ ਮੰਗਦਾ ਫਿਰੇ, ਹੱਥ ਸੜੇ ਹੋਏ ਸੀਗੇ ਸਾਧ ਸੰਗਤ ਜੀ, ਪਰ ਉਹਨੂੰ ਕਿਸੇ ਨੇ ਪਾਣੀ ਤੱਕਰ ਨਹੀਂ ਦਿੱਤਾ। ਅਤੇ ਅੱਜ ਵੀ ਜੇ ਉਹ ਕਿਤੇ ਕਿਸੇ ਲੋਕਾਂ ਨੂੰ ਕਿਤੇ ਟੱਕਰ ਜਾਂਦਾ ਹੈਗਾ ਆ ਤਾਂ ਸਾਧ ਸੰਗਤ ਜੀ, ਉਹ ਆਪ ਸ਼ਹਿਰ ਸ਼ਹਿਰ ਦੇ ਵਿੱਚ ਕਦੀ ਕਿਸੇ ਨੂੰ ਮਿਲ ਜਾਂਦਾ, ਕਦੀ ਕਿਸੇ ਨੂੰ ਦਿਖ ਜਾਂਦਾ ਅਤੇ ਭੀਖ ਮੰਗਦਾ ਪਿਆ ਆ ਅਤੇ ਹੱਥ ਉਹਦੇ ਸੜੇ ਹੋਏ ਆ। ਵਾਹਿਗੁਰੂ ਜੀ, ਇੱਦਾਂ ਦਾ ਕਿਸੇ ਦੇ ਨਾਲ ਵੀ ਨਾ ਹੋਵੇ। ਉਹੀ ਕਹਿੰਦੇ ਆ ਕਿ ਆਪਾਂ ਕਿਸੇ ਦੇ ਮੂੰਹ ਤੋਂ ਨਹੀਂ ਪਛਾਣ ਸਕਦੇ ਕਿ ਉਹ ਅੰਦਰੋਂ ਕਿੱਦਾਂ ਦਾ ਹੈਗਾ। ਵਾਹਿਗੁਰੂ ਜੀ, ਇੱਦਾਂ ਦੇ ਬੰਦੇ ਤੋਂ ਹਮੇਸ਼ਾ ਹੀ ਬਚ ਕੇ ਰਹਿਣਾ ਚਾਹੀਦਾ ਹੈ ਅਤੇ ਬੁਰੇ ਕੰਮ ਦਾ ਬੁਰਾ ਨਤੀਜਾ ਹੁੰਦਾ ਹੈ। ਵਾਹਿਗੁਰੂ ਜੀ, ਚੰਗੇ ਕੰਮ ਕਰੋ, ਚੰਗਾ ਨਤੀਜਾ। ਵਾਹਿਗੁਰੂ ਜੀ, ਜੇ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ, ਇਹ ਕਹਾਣੀ ਨਹੀਂ ਹੈ ਵੈਸੇ ਵਾਹਿਗੁਰੂ ਜੀ, ਇਹ ਸੱਚੀ ਘਟਨਾ ਹੈ। ਵਧੀਆ ਲੱਗੀ ਤਾਂ ਲਾਈਕ, ਸਬਸਕ੍ਰਾਈਬ, ਸ਼ੇਅਰ ਜ਼ਰੂਰ ਕਰਿਓ। ਹਮੇਸ਼ਾ ਸਾਨੂੰ ਚੰਗਾ ਹੀ ਸੋਚਣਾ ਚਾਹੀਦਾ, ਚੰਗਾ ਹੀ ਕਰਨਾ ਚਾਹੀਦਾ ਹੈ ਅਤੇ ਹਰ ਕਿਸੇ ਦਾ ਭਲਾ ਕਰਨਾ ਚਾਹੀਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।